ਮੰਗਣਾ ਕਿਵੇਂ ਆ? ਇਹ ਗੱਲ ਚੇਤੇ ਰੱਖਿਓ ਭਾਈ, ਜੇ ਤਾਂ ਗੁਰੂ ਦੇ ਦਰ ਤੇ ਤੁਸੀਂ ਨੀਵੇਂ ਹੋ ਕੇ ਆ ਗਏ, ਇਹ ਗੱਲ ਮਨ ਵਿੱਚ ਧਾਰ ਕੇ ਆ ਗਏ, ਪ੍ਰਮਾਤਮਾ ਅਕਾਲ ਪੁਰਖ ਜੀ ਮੇਰੇ ਵਿੱਚ ਗੁਣ ਕੋਈ ਨਹੀਂ, ਤੂੰ ਗੁਣਾਂ ਦਾ ਦਾਤਾ, ਕਿਰਪਾ ਕਰ ਮੈਨੂੰ ਗੁਣ ਦੇ, ਫਿਰ ਤਾਂ ਗੁਣ ਤੁਹਾਡੀ ਝੋਲੀ ਪੈ ਜਾਣਗੇ। ਜੇ ਆਪਣੀਆਂ ਸਿਆਣਪਾਂ ਚਲਾਕੀਆਂ ਨਾਲ ਲੈ ਕੇ ਆਉਂਦੇ ਹੋ, ਫਿਰ ਗੁਰੂ ਕੋਲੋਂ ਅਕਲ ਨਹੀਂ ਲੈ ਕੇ ਜਾ ਸਕਦੇ, ਫਿਰ ਖਾਲੀ ਦੇ ਖਾਲੀ। ਜਪ ਬਾਣੀ ਪੜ੍ਹਦੇ ਆ, ਸਹਿਸ ਸਿਆਣਪਾ ਲੱਖ ਹੋਵੈ ਤਾਂ ਇੱਕ ਨਾ ਚੱਲੈ ਨਾਲ। ਤੇਰੀਆਂ ਚਲਾਕੀਆਂ, ਤੇਰੀਆਂ ਸਿਆਣਪਾਂ ਕਮਲਿਆ ਇੱਥੇ ਰਹਿ ਜਾਣਗੀਆਂ, ਇਹਨਾਂ ਨੇ ਇੱਕ ਨੇ ਵੀ ਨਾਲ ਤੇਰਾ ਸਾਥ ਨਹੀਂ ਨਿਭਾਉਣਾ। ਮੈਂ ਪਹਿਲਾਂ ਵੀ ਇੱਕ ਵਾਰ ਉਹ ਵਾਰਤਾ ਸਮਝਾਈ ਸੀ, ਮੈਂ ਸੰਖੇਪ ਵਿੱਚ ਕਰਕੇ ਸਮਝਾ ਦੇਵਾਂ ਕਿ ਕੋਈ ਨਾ ਮੰਗਣ ਆ ਗਿਆ ਕਿਸੇ ਗੁਰੂ ਕੋਲੋਂ ਸਿੱਖਿਆ ਵਿਦਿਆਰਥੀ ਵੀ ਗੁਰੂ ਜੀ ਮੈਨੂੰ ਸਿੱਖਿਆ ਦੇ ਦਿਓ। ਤੇ ਗੁਰੂ ਕਹਿੰਦੇ ਵੀ ਜਿੰਨਾ ਕੁ ਤੈਨੂੰ ਆਉਂਦਾ ਲਿਖ ਕੇ ਲੈ ਕੇ ਆ। ਉਹਨੇ ਪੰਡ ਭਰ ਲਈ, ਲਿਖ ਲਿਆ ਤੇ ਲਿਖ ਕੇ ਗੁਰੂ ਕੋਲੇ ਲੈ ਆਇਆ। ਗੁਰੂ ਜੀ ਇੰਨਾ ਕੁਝ ਜਾਣਦਾ ਆ ਲਿਖਿਆ। ਤੇ ਕਹਿੰਦੇ ਵੀ ਇੰਨਾ ਕਿਵੇਂ ਪੜੂੰਗਾ? ਇਹਨੂੰ ਛੋਟਾ ਕਰਕੇ ਲੈ ਕੇ ਆ। ਕਹਿੰਦੇ ਚਾਰ ਪੰਜ ਵਾਰੀ ਲਿਖ ਕੇ ਪੰਡ ਤੋਂ ਥੋੜਾ ਕਰ ਲਿਆ, ਉਦੋਂ ਥੋੜਾ ਕਰ ਲਿਆ, ਅਖੀਰ ਨੂੰ ਇੱਕ ਕਾਪੀ ਭਰ ਲਿਆ। ਤੇ ਗੁਰੂ ਕਹਿੰਦਾ ਇਹ ਵੀ ਪੜ੍ਹੀ ਨਹੀਂ ਜਾਣੀ, ਬਹੁਤ ਹੈ। ਤੇ ਕਹਿੰਦੇ ਫਿਰ ਅਗਲੀ ਵਾਰੀ ਖਾਲੀ ਕਾਪੀ ਲੈ ਕੇ ਆਇਆ। ਜਦੋਂ ਅਗਲੇ ਵਾਰੀ ਖਾਲੀ ਕਾਪੀ ਲੈ ਕੇ ਫਿਰ ਕਹਿੰਦਾ ਵੀ ਹਾਂ ਹੁਣ ਤੂੰ ਮੇਰਾ ਵਿਦਿਆਰਥੀ ਆ, ਹੁਣ ਮੈਂ ਤੇਰਾ ਗੁਰੂ ਆ। ਕਿ ਹੁਣ ਤੇਰੀ ਕਾਪੀ ਖਾਲੀ ਆ, ਹੁਣ ਤੂੰ ਸਿੱਖਣ ਆਇਆ। ਜਦੋਂ ਗੁਰੂ ਕੋਲੇ ਖਾਲੀ ਹੋ ਕੇ ਆਵਾਂਗੇ ਨਾ, ਫਿਰ ਗੁਰੂ ਤੋਂ ਅਕਲ ਲਵਾਂਗੇ, ਓਦਾਂ ਨਹੀਂ ਮਿਲਣੀ। ਏਦਾਂ ਮੰਗੀਏ ਗੁਰੂ ਤੋਂ ਜੇ ਮੰਗਣਾ। ਸੋ ਮਾਲਕ ਜੀ ਕਹਿੰਦੇ।